ਮੁੜ ਰਾਹੁਲ ਤੇ ਭੜਕੀ ਕੰਗਨਾ ਰਣੌਤ, ਪੋਸਟ ਸਾਂਝੀ ਕਰਕੇ ਗਾਂਧੀ ਪਰਿਵਾਰ ਤੇ ਕੱਸਿਆ ਤੰਜ। ਜੀ ਹਾਂ, ਮੰਡੀ ਲੋਕ ਸਭਾ ਸੀਟ ਤੋਂ ਭਾਜਪਾ ਦੀ ਸੰਸਦ ਮੈਂਬਰ ਅਦਾਕਾਰ ਕੰਗਨਾ ਰਣੌਤ ਅਕਸਰ ਆਪਣੀਆਂ ਸੋਸ਼ਲ ਮੀਡੀਆ ਤੇ ਪੋਸਟਾਂ ਨੂੰ ਲੈ ਕੇ ਸੁਰਖੀਆਂ ਬਟੋਰਦੀ ਰਹਿੰਦੀ ਗਈ ਆ। ਇੱਕ ਵਾਰ ਫਿਰ ਕੰਗਨਾ ਦੀ ਪੋਸਟ ਜਿਹੜੀ ਗਈ ਸੋਸ਼ਲ ਮੀਡੀਆ ਤੇ ਵਾਇਰਲ ਹੋ ਚੁੱਕੀ ਗਈ। ਉਹਨਾਂ ਵਿੱਚ ਉਹਨਾਂ ਵੱਲੋਂ ਰਾਹੁਲ ਗਾਂਧੀ ਨੂੰ ਤਾਨੇ ਜਿਹੜੇ ਗਏ ਆ ਉਹ ਪੋਸਟ ਰਾਹੀਂ ਮਾਰੇ ਗਏ ਗਏ ਨੇ। ਕੰਗਨਾ ਨੇ ਆਪਣੀ ਹਾਲੀਆ ਪੋਸਟ ਵਿੱਚ ਲੋਕ ਸਭਾ ਦੇ ਰਾਹੁਲ ਗਾਂਧੀ ਦੀ ਜਾਤੀ ਸੰਬੰਧੀ ਕਮੈਂਟ ਤੇ ਚੁਟਕੀ ਲਈ ਹੈ ਕਿ ਦਰਅਸਲ ਹਾਲ ਹੀ ਵਿੱਚ ਰਾਹੁਲ ਗਾਂਧੀ ਦੇ ਨੇ ਅਨੁਰਾਗ ਠਾਕੁਰ ਨੂੰ ਗੱਲਾਂ-ਗੱਲਾਂ ਦੇ ਵਿੱਚ ਜਿਹੜਾ ਹੈਗਾ ਸੀ ਉਹ ਇੱਕ ਦੋਸ਼ ਲਗਾਇਆ ਹੈਗਾ ਸੀ। ਹੁਣ ਕੰਗਨਾ ਨੇ ਆਪਣੀ ਇੰਸਟਾ ਸਟੋਰੀ ਦੇ ਰਾਹੁਲ ਗਾਂਧੀ ਤੇ ਪੁਰਾਣਾ ਵੀਡੀਓ ਸ਼ੇਅਰ ਕੀਤਾ, ਜਿਸ ਵਿੱਚ ਉਹ ਲੋਕਾਂ ਨੂੰ ਕਈ ਗੱਲਾਂ ਨੇ ਕਹਿੰਦੇ ਹੋਏ ਨਜ਼ਰ ਆਉਂਦੇ ਪਏ ਨੇ। ਤੁਹਾਨੂੰ ਦੱਸ ਦਈਏ, ਕੰਗਨਾ ਰਣੌਤ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਤੋਂ ਇੱਕ ਤੋਂ ਇੱਕ ਬਾਅਦ ਜਿਹੜੀ ਹੈਗੀਆਂ ਪੋਸਟਾਂ ਜਿਹੜੀਆਂ ਸ਼ੇਅਰ ਕੀਤੀਆਂ ਹੈ। ਪਹਿਲੀ ਪੋਸਟ ਵਿੱਚ ਉਹਨਾਂ ਰਾਹੁਲ ਗਾਂਧੀ ਉੱਤੇ ਕਮੈਂਟ ਕਰਕੇ ਤੰਜ ਕੱਸਦੇ ਹੋਏ ਕੁਝ ਗੱਲਾਂ ਲਿਖੀਆਂ ਗਈਆਂ ਨਾ, ਸ਼ੇਅਰ ਵੀ ਕੀਤੀ ਗਈ ਕਿ ਵੀਡੀਓ ਪਾ ਕੇ ਜਿਹੜੇ ਸਪਾ ਦੇ ਮੁਖੀ ਅਖਿਲੇਸ਼ ਯਾਦਵ ਹੈਗੇ ਨੇ, ਉਹਨਾਂ ਕੋਲੋਂ ਵੀ ਕੁਝ ਸਵਾਲ ਜਿਹੜੇ ਹੈਗੇ ਪੁੱਛੇ ਗਏ ਨੇ ਔਰ ਕਾਫੀ ਗੁੱਸੇ ਦੇ ਵਿੱਚ ਜਿਹੜੇ ਨਜ਼ਰ ਆਉਂਦੇ ਪਏ। ਹਾਲਾਂਕਿ ਵੀਡੀਓ ਦੇ ਵਿੱਚ ਕੰਗਨਾ ਨੇ ਲਿਖਿਆ ਹੈ ਕਿ ਮੈਨੂੰ ਆਪਣੀ ਜਾਤ ਬਾਰੇ ਕੁਝ ਨਹੀਂ ਪਤਾ ਤੇ ਨਾ ਹੀ ਮੁਸਲਿਮ ਦਾਦੀ ਪਾਰਸੀ ਜਾਂ ਈਸਾਈ, ਤੇ ਉਹ ਆਪ ਇਸ ਤਰ੍ਹਾਂ ਜਾਪਦੀ ਹੈ ਕਿ ਉਸਦੇ ਪਾਸ ਤੇ ਇਸ ਤਰ੍ਹਾਂ ਕਦੀ ਕੁਝ ਗੱਲਾਂ ਜਿਹੜੀਆਂ ਗਈਆਂ ਲਿਖੀਆਂ ਗਈਆਂ ਕੰਗਨਾ ਰਣੌਤ ਵੱਲੋਂ ਸੋਸ਼ਲ ਮੀਡੀਆ ਤੇ, ਜਿਹਦੀ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਤੁਹਾਡਾ ਕੀ ਸੋਚਣਾ ਇਸ ਬਾਰੇ, ਆਪਣੇ ਕਮੈਂਟ ਕਰਕੇ ਵਿਚਾਰ ਕਰਕੇ ਜਰੂਰ ਸਾਨੂੰ ਦੱਸਿਓ।